ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਵੱਲੋਂ ਡੀਸੀ ਆਫਿਸ ਜਿਹੜਾ ਉਹਦੇ ਵਿੱਚ ਸਾਰਿਆਂ ਜ਼ਿਲ੍ਹਿਆਂ ਤੇ ਜੋ ਅਕਾਲੀ ਦਲ ਦਾ ਫੈਸਲਾ ਸੀ ਮੈਮੋਰੰडम ਦੇਣ ਵਾਸਤੇ ਡੀਸੀ ਆਫਿਸ ਪਰ ਗੋਟਿਆ ਔਰ ਡੀਸੀ ਸਾਹਿਬ ਸਾਨੂੰ ਮਿਲੇ ਨੇ ਕਿ ਉਹਨਾਂ ਨੇ ਸਾਡੀ ਮੀਟਿੰਗ ਕੀਤੀ ਹੈ ਡੀਸੀ ਸਾਹਿਬ ਨੇ ਔਰ ਉਹ ਸਾਰਾ ਮੈਮੋਰੰडम ਜਿਹੜਾ ਵਾ ਬੜਾ ਲੈ ਕੇ ਤੋਂ ਕਹਿੰਦੇ ਭੀ ਸਰਕਾਰ ਨੂੰ ਭੇਜ ਦਿੰਨੇ ਆ ਮੈਮੋਰੰडम ਜਿਹੜਾ ਵਾ ਉਹ ਦਿੱਤਾ ਬਾਅਦ ਜੋ ਪੰਜਾਬ ਦੇ ਵਿੱਚ ਇੱਕ ਬੈਲਟ ਤੇਰੀ ਪੂਰੀ ਆ ਖੜਾ ਨਾਲ ਤਬਾਹ ਹੋ ਚੁੱਕੀ ਹੈ ਇਹਦੇ ਵਿੱਚ ਪਿੰਡਾਂ ਦੇ ਲੋਕਾਂ ਦੀ ਤੇ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਮਰੀ ਗਈ ਆ ਔਰ ਬਹੁਤ ਸਾਰੇ ਘਰ ਵੀ ਜਿਹੜੇ ਨੇ ਪਿੰਡ ਜਿਹੜੇ ਉਹ ਡੁੱਬੇ ਰਹੇ ਨੇ ਇਵਨ ਕਿ ਗੁਰਦੁਆਰਾ ਸਾਹਿਬ ਵੀ ਉਹਦੇ ਵਿੱਚ ਬਹੁਤ ਸਾਰੇ ਹੁੰਦੇ ਨੇ ਗੁਰਦੁਆਰਿਆਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਮੰਦਰਾਂ ਦਾ ਵੀ ਨੁਕਸਾਨ ਹੋਇਆ ਵਿਰਜਾਂ ਦਾ ਵੀ ਨੁਕਸਾਨ ਹੋਇਆ ਜਿਸ ਹਿੱਸੇ ਕਿਉਂਕਿ ਵਾਟਰ ਬੈਟ ਆ ਤੇ ਉਹਦੇ ਨਾਲ ਹੀ ਰਾਵੀ ਦਰਿਆ ਜਿਹਦਾ ਵਨ ਪੁੱਟਿਆ ਸੀ ਇਸ ਕਰਕੇ ਉਹ ਉਹਦੇ ਮੁਆਵਜ਼ੇ ਲਈ ਔਰ ਖਾਸ ਕਰਕੇ ਇਹ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਲਗਾਤਾਰ بارشਾਂ ਹੋਈਆਂ ਉਹਦੇ ਨਾਲ ਜਿਹੜੀ ਝੋਨੇ ਦੀ ਫਸਲ ਆ ਉਹਨੂੰ ਹਲਦੀ ਰੋਗ ਤੇ ਹੋਰ ਕਈ ਰੋਗ ਪਾ ਕੇ ਉਹ ਜਿਹੜਾ ਉਹਦਾ ਝਾੜ ਆ 40 ਤੋਂ 50% ਝਾੜ ਜਿਹੜਾ ਆਮ ਸਾਰੇ ਪੰਜਾਬ ਵਿੱਚ ਘਟ ਗਿਆ ਅਸੀਂ ਪੰਜਾਬ ਸਰਕਾਰ ਔਰ ਗਵਰਨਰ ਨੂੰ ਔਰ ਦਿੱਲੀ ਸਰਕਾਰ ਨੂੰ ਡੀਸੀ ਸਾਹਿਬ ਦੇ ਰਾਹੀਂ ਇੱਕ ਮੈਮੋਰੰਡਮ ਦਿੱਤਾ ਹੈ ਕਿ ਜਿਹੜੇ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਨੇ ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਘੱਟੋ-ਘੱਟ ਜਿਹੜਾ ਵਾ 50000 ਰੁਪਏ ਕਿਲਦੇ ਦੇ ਹਿਸਾਬ ਨਾਲ ਦਿੱਤਾ ਜਾਵੇ ਔਰ ਜਿਹੜਾ ਇਹ ਬਿਮਾਰੀ ਆ ਜਿਹੜੀ ਇਹਨਾਂ ਨੇ ਇਹਨਾਂ ਨੇ ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਜਿਹੜਾ ਝੋਨਾ ਚੁੱਕਿਆ ਮੰਡੀਆਂ ਵਿੱਚ ਉਹਨਾਂ ਦਾ ਜਿਹੜਾ ਵਾ ਅਸੈਸਮੈਂਟ ਸੀ ਉਹ ਵੀ ਉਹਨਾਂ ਮਾਫਲੀ ਕੀਤੀ ਉਹ ਆਪਣਾ ਨਾਪ ਤੋਲ ਕਰਕੇ ਪੂਰੀ ਅਸੈਸਮੈਂਟ ਕੋਸ਼ਿਸ਼ ਤਰ੍ਹਾਂ ਹੀ ਲਾ ਰਹੇ ਨੇ ਜਿਹਦੇ ਨਾਲ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ ਤੇ ਜਿਹੜਾ ਝਾੜ ਘਟ ਗਿਆ ਕੱਲਾ ਜ਼ਿਮੀਂਦਾਰਾਂ ਦਾ ਨੁਕਸਾਨ ਨਹੀਂ ਹੋਇਆ ਇਹ ਜ਼ਿਮੀਂਦਾਰਾਂ ਦੀ ਫਸਲ ਘਟ ਗਈ ਆ ਤੇ ਵਪਾਰੀਆਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਉਹਦੇ ਵਿੱਚ ਮਜ਼ਦੂਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਖਰੀਦੋ ਫਰੋਕਤ ਜਿੰਨਾ ਕਰਨੀ ਸੀ ਅੱਜ ਦੁਕਾਨਦਾਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਇਹ ਪਰ ਭਾਈ ਜਿਹੜੀ ਆ ਪੰਜਾਬ ਸਰਕਾਰ ਇਹਨਾਂ ਕੋਲ ਬਹੁਤ ਵੱਡਾ ਫੰਡ ਹੁੰਦਾ ਖਾਸ ਕਰਕੇ ਜਿਹੜੀਆਂ ਕੁਦਰਤੀ ਜਾਂ ਤਾਂ ਹੁੰਦੀਆਂ ਨੇ ਉਹਦੇ ਤੇ ਸੈਂਟਰ ਸਰਕਾਰ ਕੋਲ ਬਹੁਤ ਵੱਡਾ ਫੰਡ ਹੁੰਦਾ ਅਜੇ ਤੱਕ ਨਾ ਪੰਜਾਬ ਸਰਕਾਰ ਤੇ ਤੇ ਨਾ ਹੀ ਸੈਂਟਰ ਸਰਕਾਰ ਦੇ ਕੰਮ ਤੇ ਜੂ ਨੂੰ ਰਸਕੀ ਆ ਜੇ ਇਹਨਾਂ ਪੰਜਾਬ ਨੂੰ ਸਮੇਂ ਸਿਰ ਨਾ ਸੰਭਿਆ ਤਾਂ ਇੱਥੋਂ ਦਾ ਪੰਜਾਬ ਦਾ ਜਿਹੜਾ ਕਿਸਾਨ ਆ ਜੇ ਕਿਸਾਨੀ ਮਰਦੀ ਆ ਤੇ ਉਹਦੇ ਨਾਲ ਮਜ਼ਦੂਰ ਉਹਦੇ ਨਾਲ ਵਪਾਰ ਉਹਦੇ ਨਾਲ ਜਿਹੜੀ ਆਮ ਜਨ ਸੰਖਿਆ ਜਿਹੜੀ ਆ ਉਹ ਪ੍ਰਭਾਵਿਤ ਹੋਵੇਗੀ ਔਰ ਪੰਜਾਬ ਜਿਹੜਾ ਵਾ ਉਹ ਸਾਰੇ ਦੇਸ਼ ਤੇ ਉੱਤੇ ਪ੍ਰਭਾਵ ਪਾਵੇਗਾ ਇਸ ਕਰਕੇ ਸਰਕਾਰ ਨੂੰ ਵੱਧ ਤੋਂ ਵੱਧ ਜਿਹੜਾ ਪੰਜਾਬ ਨੂੰ ਮੁਆਵਜ਼ਾ ਦੇਣਾ ਚਾਹੀਦਾ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਔਰ ਦੁਕਾਨਦਾਰ ਜਿਹੜੇ ਨੇ ਬੈਠੇ ਸੀ ਆਸਲਾ ਕੇ ਮੇਰਾ ਖਿਆਲ ਨਹੀਂ ਜੇ ਜੋ ਕਰਜ਼ੇ ਚੁੱਕੇ ਨੇ ਆੜੀਆਂ ਕੋਲੋਂ ਉਹ ਵਾਪਸ ਵੀ ਹੋ ਸਕਣ ਉਹ ਕਰਜ਼ੇ ਦੀ ਮਾਰ ਇਹ ਦੂਰਾ ਦਾਵਾ ਕਿਸਾਨ ਪੀੜਿਆ ਜਾਵੇਗਾ ਕਿਉਂਕਿ ਜਿਨੇ ਕਰਜ਼ਾ ਚੁੱਕਿਆ ਉਹਨੇ ਵਿਆਜ ਸਮੇਤ ਦੁਣਾ ਕਰਕੇ ਲੈਣਾ ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕੀਤੀ ਅਦੀਸ਼ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਔਰ ਹਿੰਦੁਸਤਾਨ ਦੀ ਸਰਕਾਰ ਨੂੰ ਤੇ ਗਵਰਨਰ ਰਾਹੀਂ ਵੀ ਇਹ ਸਾਰਾ ਮੈਮੋਰੰਡਮ ਜਿਹੜਾ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਇਹ ਮੈਮੋਰੰਡਮ ਦਿੱਤਾ ਇਹਦੇ ਵਿੱਚ ਸਰਕਾਰਾਂ ਆਪ ਆਪਣਾ ਰੋਲ ਅਦਾ ਕਰਕੇ ਤੇ ਪੰਜਾਬ ਨੂੰ ਰਾਹਤ ਦੇ ਅਸੀਂ ਕਾਲੀਦਾਲ ਪੁਨਰ ਸਜੀਦ ਵੱਲੋਂ ਜੋ ਪੰਜਾਬ ਦੇ ਸਾਰੇ ਜਿੰਨੇ ਹੈਗੇ ਲੀਡਰ ਸਾ ਜਸਵੀਰ ਸਿੰਘ ਜੀ ਘੁੰਮਣ ਜਨਰਲ ਸੈਕਟਰੀ ਸਾਰ ਮੀਰਾਂਕੋਟ ਅਜੇਪਾਲ ਸਿੰਘ ਮੀਰਾਂਕੋਟ ਜ세 ਬੰਦਕ 77 ਬਾਕੀ ਅਸੀਂ ਵਰਕਿੰਗ ਕਮੇਟੀ ਮੈਂਬਰ ਰਕਵੀਰ ਸਿੰਘ ਰਾਜਾ ਸਾਸੀਂ ਜੋੜਾ ਸਾਹਿਬ ਸਬਲਿੰਦਰ ਸਿੰਘ ਜੋੜਾ ਔਰ ਦੋਬਲੀਆਂ ਸਾਹਿਬ ਜਿਹੜੇ ਸਰਕਲ ਦੇ ਜਿਹੇਦਾਰ ਨੇ ਔਰ ਜੋ ਜਿਹੇਦਾਰ ਨੇ ਪਿੰਡਾਂ ਦੇ ਉਹ ਸਾਰੇ ਹੀ ਸਾਡੇ ਨਾਲ ਆਣ ਕੇ ਡੈਲੀਗੇਟ ਜਿਹੜੇ ਬਣੇ ਨੇ ਉਹ ਸਾਰਿਆਂ ਨੇ ਆਣ ਕੇ ਘੱਟੋ ਘੱਟ 50 ਆਦਮੀ ਸਾਡੇ ਨਾਲ ਜਿਹਨਾਂ ਨੇ ਆਣ ਕੇ ਮੈਮੋਰੰਡਮ ਦਿੱਤਾ ਤੇ ਅਸੀਂ ਤੁਹਾਡੇ ਮਾਧਿਅਮ ਰਹੀ ਇਹ ਕਹੁੰਦੇ ਆ ਕਿ ਪ੍ਰੈਸ ਵੀ ਪ੍ਰੈਸ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਆ ਪ੍ਰੈਸ ਵੀ ਸਾਡੀ ਆਵਾਜ਼ ਨੂੰ ਉਹ ਸੈਂਟਰ ਤੱਕ ਔਰ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦਾ ਜਜ਼ਰ ਕਰੇ ਅਸੀਂ ਪ੍ਰੈਸ ਦਾ ਵੀ ਧੰਵਾਦ ਆਜੀ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਪੁਨਰਸਜੀਤ ਵੱਲੋਂ ਜਿਹੜਾ ਅਸੀਂ ਆਪਣਾ ਡਿਸਟ੍ਰਿਕਟ ਹੈੱਡਕੁਆਟਰ ਦਾ ਸਾਰਾ ਪ੍ਰੋਗਰਾਮ ਲਿਖਿਆ ਸੀਗਾ ਉਹ ਉਸ ਨੂੰ ਅਸੀਂ ਨੇਪਰੇ ਚਾੜਨ ਵਾਸਤੇ ਅਸੀਂ ਅੰਮ੍ਰਿਤਸਰ ਦੇ ਹੈੱਡਕੁਆਟਰ ਤੇ ਆਪਣੇ ਨਾਲ ਪਾਰਟੀ ਵਰਕਰਾਂ ਨੂੰ ਲੈ ਕੇ ਸਾਰਿਆਂ ਨੂੰ ਲੀਡਰਾਂ ਨੂੰ ਲੈ ਕੇ ਇੱਥੇ ਪਹੁੰਚੇ ਆਂ ਜੀ ਸਾਹਿਬ ਨੂੰ ਝੋਨੇ ਦੀ ਜਿਹੜੀ ਹੋਈ ਬਰਬਾਦੀ ਆ ਪੰਜਾਬ ਚ ਆਏ ਹੜ੍ਹਾਂ ਨਾਲ ਹੋਏ ਇਨਸਾਨ ਦੀ ਬਰਬਾਦੀ ਆ ਉਹਦੇ ਸਬੰਧ ਚ ਅਸੀਂ ਅੱਜ ਇੱਕ ਮੈਮੋਰੰਡਮ ਦਿੱਤਾ ਹੈ ਤਾਂ ਕਿ ਜਿਹੜਾ ਕਿਸਾਨ ਆ ਉਹ ਲੁੱਟਿਆ ਜਾ ਰਿਹਾ ਕੁੱਟਿਆ ਜਾ ਰਿਹਾ ਮਾਰਿਆ ਜਾ ਰਿਹਾ ਤੇ ਨੇਚਰਲ ਡਿਜਾਸਟਰ ਫੰਡ ਜਿਹੜੇ ਨੇ ਉਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਤੇ ਇਹ ਸਮਝਦੇ ਆ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤ ਕੇ ਤੇ ਅਸੀਂ ਆਪਣੀ ਜਿਹੜੀ ਆ ਗੱਲ ਜਿਹੜੀ ਆ ਤਾਂ ਪਹੁੰਚਾ ਸਕੀਏ ਇਸ ਕਰਕੇ ਅੱਜ ਦੇਣਾ ਹੈ ਤੇ ਵੀ ਕਿਰਨਪਾਲ ਪੁਰਜ ਦਾ ਇੱਕ ਬਿਆਨ ਸਾਹਮਣੇ ਆ ਰਿਹਾ ਕਿ ਜਿਹਦੇ ਵਿੱਚ ਉਹ ਕਹਿ ਰਹੇ ਕਿ ਜਿਹੜੇ ਸ਼ਤਾਬਦੀ ਸਮਾਰਮਣੇ ਉਹਨਾਂ ਦੀ ਸ਼ੁਰੂਆਤ ਲਈ ਕਿਸੇ ਵੀ ਵਿਅਕਤੀ ਦੇ ਅੱਗੇ ਪੁੱਛਿਆ ਨਹੀਂ ਜਾ ਰਿਹਾ ਆਪਣੇ ਤੌਰ ਤੇ ਹੀ ਅੱਜ ਜਿਹੜੀ ਸ਼ੁਰੂਆਤ ਉਹਨਾਂ ਨੇ ਕੀਤੀ ਜਾ ਰਹੀ ਹੈ ਤੇ ਬੀਬੀ ਕਿਰਨਜੋਤ ਕੌਰ ਦਾ ਬਿਆਨ ਠੀਕ ਹੈ ਕਿਉਂਕਿ ਇੱਕ ਧੜਾ ਕਾਬਜ ਹੋ ਗਿਆ ਤੇ ਜਿਹੜਾ ਕਾਬਜ ਧੜਾ ਹੈ ਕਾਬਜ ਧੜੇ ਵਾਲ ਕਦੇ ਵੀ ਨਹੀਂ ਪੁੱਛਦੇ ਹੁੰਦੇ ਤੇ ਮੈਂ ਸਮਝਦਾ ਵੀ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਹੈ ਤੇ ਸਾਰਿਆਂ ਪੰਥਰਾਂ ਇਕੱਠੇ ਹੋ ਕੇ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਜਿਹੜੇ ਕਿਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਸ ਵੇਲੇ ਕਾਬਿ ਨੇ ਕਿ ਉਹ ਸਾਰਿਆਂ ਧਰਮ ਨਾਲ ਲੈ ਕੇ ਚੱਲਣਾ